ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪਿੰਡਾਂ ਵਿੱਚ ਚੈੱਕ ਵੰਡਣ ਸਮੇਂ ਕਿਹਾ ਕਿ ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰ ਤਿੰਨ ਪਵਿੱਤਰ ਸ਼ਹਿਰ ਐਲਾਨੇ ਗਏ ਨੇ, ਜੋ ਕਿ ਇੱਕ ਇਤਿਹਾਸ ਬਣ ਗਿਆ ਹੈ। ਵਿਧਾਨ ਸਭਾ ਦਾ ਸੈਸ਼ਨ ਚੰਡੀਗੜ੍ਹ ਤੋਂ ਹਟ ਕੇ ਅਨੰਦਪੁਰ ਸਾਹਿਬ ਦੇ ਵਿੱਚ ਕਰਵਾਉਣਾ, ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੱਕ ਨਿਵੇਕਲੀ ਪਹਿਲ ਹੈ, ਜੋ ਕਿ ਆਉਣ ਵਾਲੇ ਇਤਿਹਾਸ ਦੇ ਲਈ ਇੱਕ ਬਹੁਤ ਵਧੀਆ ਮੀਲ ਪੱਥਰ ਸਾਬਤ ਹੋਵੇਗਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਪਿੰਡਾਂ ਦੇ ਲੋਕਾਂ ਦੇ ਲਈ ਵੱਧ ਤੋਂ ਵੱਧ ਸਹੂਲਤਾਂ ਦੇਣ ਲਈ ਵਚਨਬੱਧ ਹੈ।
ਸਵੇਰੇ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ। ਅੱਜ ਤਿੰਨ ਸੜਕਾਂ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦੇ ਪਿੰਡ ਤੋਂ ਸ਼ੁਰੂ ਕੀਤੀਆਂ। ਸਤੌਜ ਤੋਂ ਲੈ ਕੇ ਬੀਰ ਕਲਾਂ, ਸਤੌਜ ਤੋਂ ਲੈ ਕੇ ਤੋਲਾਵਾਲ, ਸਤੌਜ ਤੋਂ ਲੈ ਕੇ ਧਰਮਗੜ੍ਹ, ਇਹਨਾਂ ਸਾਰੀਆਂ ਤਿੰਨੇ ਸੜਕਾਂ ਨੂੰ ਅਪਗ੍ਰੇਡੇਸ਼ਨ ਕੀਤੀ। ਇਹਨਾਂ ਨੂੰ 9 ਫੁੱਟ ਤੋਂ 18 ਫੁੱਟ ਕਰਨ ਦਾ ਜਿਹੜਾ ਕੰਮ ਆ, ਉਹਦੀ ਸ਼ੁਰੂਆਤ ਕਰਕੇ ਆਇਆ ਔਰ ਲਗਭਗ ਇਹਦੇ ਤੇ 9 ਕਰੋੜ ਰੁਪਏ ਦੇ ਕਰੀਬ ਜਿਹੜਾ ਉਹ ਪੈਸਾ ਖਰਚ ਆਊਗਾ। ਇਸ ਤੋਂ ਬਿਨਾਂ ਉੱਥੇ ਇੱਕ ਬੜੀ ਸ਼ਾਨਦਾਰ ਮੰਡੀ ਜਿਹੜੀ ਆ, 5 ਕਰੋੜ ਰੁਪਏ ਦੀ ਲਾਗਤ ਨਾਲ ਮੰਡੀ ਬਣ ਰਹੀ ਆ, ਉਹਦਾ ਕੰਮ ਕਾਰ ਵੀ ਦੇਖਿਆ। ਸੋ ਸਤੌਜ ਤੋਂ ਬਾਅਦ ਜਿਹੜਾ ਰੱਤਾ ਖੇੜਾ ਪਿੰਡ ਆ, ਉਸ ਰੱਤਾ ਖੇੜਾ ਪਿੰਡ ਦੇ ਵਿੱਚ 66 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ, ਉਹ ਵੀ ਤਕਸੀਮ ਕੀਤੀ। ਉਸ ਤੋਂ ਬਾਅਦ ਰੋਗਲੇ ਪਿੰਡ ਨੂੰ 30 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ, ਉਹ ਤਕਸੀਮ ਕੀਤੀ। ਹੁਣ ਕੜਿਆਲ ਆ, ਇੱਥੇ 20 ਲੱਖ ਰੁਪਏ ਦੀ ਗ੍ਰਾਂਟ ਦਾ ਜਿਹੜਾ ਚੈੱਕ ਆ, ਮੈਂ ਉਹ ਮਾਨਯੋਗ ਸਰਪੰਚ ਸਾਹਿਬਾਨ ਨੂੰ ਦੇ ਰਿਹਾ। ਤੇ ਇਸ ਤੋਂ ਬਿਨਾਂ ਅਗਲਾ ਪਿੰਡ ਜਿਹੜਾ ਉਹ ਅਸੀਂ ਚੱਲੇ ਆਂਗੇ, ਉੱਥੇ ਵੀ ਜਿਹੜਾ ਪੈਸੇ ਨੇ ਉਹ ਵੀ ਦੇਵਾਂਗੇ। ਸੋ ਲਗਾਤਾਰ ਕਹਿਣ ਦਾ ਭਾਵ ਆ ਕਿ ਲਗਾਤਾਰ ਵਿਕਾਸ ਕਾਰਜ ਜਾਰੀ ਨੇ। ਅਗਲਾ ਪਿੰਡ ਨਿਹਾਲਗੜ੍ਹ ਆ, ਨਿਹਾਲਗੜ੍ਹ ਜਾਵਾਂਗੇ। ਸੋ ਮੈਂ ਜਦੋਂ ਵੀ ਟਾਈਮ ਹੁੰਦਾ ਮੇਰੇ ਕੋਲ 2 ਘੰਟੇ, 4 ਘੰਟੇ, ਜਿੰਨੀ ਵੀ ਡਿਮਾਂਡ ਹੁੰਦੀ ਆ, ਉਹ ਅਸੀਂ ਪੂਰੀ ਕਰਦੇ ਆ। ਔਰ ਨਾਲ ਦੀ ਨਾਲ ਇਹ ਵੀ ਹੁੰਦਾ ਗਾ ਕਿ ਜਦੋਂ ਜਾਈਦਾ ਸਰਪੰਚ ਸਾਹਿਬਾਨ, ਉਹਨਾਂ ਦੇ ਸਾਥੀ ਨਵੀਆਂ ਮੰਗਾਂ ਜਿਹੜੀਆਂ ਉਹ ਵੀ ਦੱਸਦੇ ਨੇ ਕਿ ਸਾਡੀ ਆਹ ਮੰਗ ਹੋਰ ਆ, ਸਾਡੇ ਨੌਜਵਾਨਾਂ ਦੀ ਆ। ਆਹ ਹੁਣ ਇੱਕ ਵਧੀਆ ਲੈਦਰ ਦੀ ਕਿੱਟ, ਜਿਹੜੀ ਕ੍ਰਿਕਟ ਦੀ ਗੱਲ ਕਰਦੇ ਨੇ, ਬੱਚੇ ਖੇਡਦੇ ਨੇ, ਕਹਿੰਦੇ ਕ੍ਰਿਕਟ ਦੀ ਕਿੱਟ ਜਿਹੜੀ ਉਹ ਵੀ ਸਾਨੂੰ ਭੇਜਿਓ। ਇਸ ਤੋਂ ਬਿਨਾਂ ਸੀਨੀਅਰ ਸਕੂਲ ਨੂੰ ਅਪਗ੍ਰੇਡੇਸ਼ਨ ਕਰਨ ਦੀ ਗੱਲ ਸਰਪੰਚ ਸਾਹਿਬ ਨੇ ਕਹੀ ਆ। ਇਸ ਤੋਂ ਬਿਨਾਂ ਜਿਹੜਾ ਪਿੰਡ ਕੜਿਆਲ ਦੇ ਲਈ ਜਿਮ ਨਹੀਂ ਹੈਗਾ ਕਹਿੰਦੇ ਕੋਈ। ਬਿਲਕੁਲ ਇਹ ਜਿਹੜੀਆਂ ਮੰਗਾਂ ਨੇਗੀਆਂ, ਇਹ ਮੰਗਾਂ ਤਾਂ ਪਤਾ ਚੱਲਦੀਆਂ ਨੇ ਜੇਕਰ ਅਸੀਂ ਸਰਪੰਚਾਂ ਕੋਲੇ, ਪੰਚਾਇਤ ਕੋਲੇ, ਪਰਿਵਾਰਾਂ ਕੋਲੇ ਬੈਠ ਕੇ ਗੱਲ ਕਰਾਂਗੇ। ਜੇਕਰ ਆਪਾਂ ਸਰਪੰਚਾਂ ਕੋਲੇ ਨਹੀਂ ਜਾਵਾਂਗੇ, ਉਹਨੂੰ ਆਪਣੇ ਕੋਲੇ ਬੁਲਾਵਾਂਗੇ, ਤਾਂ ਮੈਨੂੰ ਲੱਗਦਾ ਕਈ ਵਾਰ ਝਿਜਕ ਜਾਂਦਾ। ਹੁਣ ਇਹ ਸਾਡੀ ਭੈਣ ਜਿਹੜੀ ਸਰਪੰਚ ਹੈ ਇੱਥੋਂ, ਇਹਨੂੰ ਵਿਚਾਰੇ ਨੂੰ ਚੰਡੀਗੜ੍ਹ 'ਚ ਪਹੁੰਚਣ 'ਚ ਕਈ ਵਾਰ ਦਿੱਕਤਾਂ ਦਾ ਸਾਹਮਣਾ ਕਰਨਾ ਪਊ, ਫਿਰ ਇਹਨੂੰ ਅਫਸਰਾਂ ਨੇ ਰਾਹ ਨਹੀਂ ਦੇਣਾ। ਸੋ ਇਸੇ ਗੱਲ ਕਰਕੇ ਮੈਂ ਖੁਦ ਜਿਹੜਾ ਚੱਲ ਕੇ ਹਰੇਕ ਪਿੰਡ 'ਚ ਜਾਨਾ ਗਾ, ਉੱਥੇ ਜਾ ਕੇ ਜਿਹੜੇ ਸਾਡੇ ਸਾਰੀ ਪੰਚਾਇਤ ਹੁੰਦੀ ਆ, ਜਿੰਨੇ ਮੋਹਤਬਰ ਬੰਦੇ ਹੁੰਦੇ ਨੇਗੇ, ਉਹ ਉਹਨਾਂ ਤੋਂ ਵੀ ਪਤਾ ਕਰੀਦਾ ਗਾ ਤਾਂ ਕਿ ਉਹ ਮਸਲਾ ਹੱਲ ਹੁੰਦਾ। ਪਿੱਛੇ ਗ੍ਰਾਂਟ ਦਿੱਤੀ ਸੀ ਇਸ ਪਿੰਡ 'ਚ ਹੀ, ਉਹ ਗ੍ਰਾਂਟ ਦਾ ਜਿਹੜਾ ਲੈਂਟਰ ਠੀਕ ਨਹੀਂ ਪਿਆ, ਉਹ ਸਾਰਾ ਤੁੜਵਾ ਕੇ ਦੁਬਾਰਾ ਅਸੀਂ ਬਣਵਾ ਰਹੇ ਹੈਗੇ। ਇਹ ਤਾਂ ਹੀ ਪਤਾ ਲੱਗਿਆ ਜੇ ਅਸੀਂ ਪਹੁੰਚਦੇ ਹਾਂ। ਜੇ ਅਸੀਂ ਪਹੁੰਚਾਂਗੇ ਨਹੀਂ, ਫਿਰ ਉਹ ਪਤਾ ਨਹੀਂ ਲੱਗਣਾ ਕਿ ਲੋਕ ਫਿਰ ਲੜੀ ਜਾਣਗੇ। ਭਾਈ, ਲੋਕਾਂ ਨਾਲ ਪਿਆਰ ਸਾਂਝ ਪਾਉਣ ਦਾ ਜਿਹੜਾ ਇਹ ਅੱਛਾ ਤਰੀਕਾ ਹੈਗਾ ਕਿ ਜਾਓ, ਲੋਕਾਂ ਦੀ ਉੱਥੇ ਮਸਲਾ ਸੁਣੋ, ਉੱਥੇ ਹੱਲ ਕਰਕੇ ਆਓ, ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ।
350ਵਾਂ ਜਿਹੜਾ ਮਨਾਇਆ ਗਿਆ ਜੀ ਸਮਾਗਮ, ਉਸ ਦੇ ਵਿੱਚ ਮੁੱਖ ਮੰਤਰੀ ਸਾਹਿਬ
ਦੇਖੋ, ਤਿੰਨ ਪਵਿੱਤਰ ਸ਼ਹਿਰ ਜਿਹੜੇ ਕਿ ਜਿਨ੍ਹਾਂ ਵਿੱਚ ਸ੍ਰੀ ਹਰਿਮੰਦਰ ਸਾਹਿਬ ਦਾ ਗਲਿਆਰਾ ਔਰ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ, ਤਖਤ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਇਹਨਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਗਿਆ ਹੈਗਾ। ਤੇ ਇੱਥੇ ਸਾਰਾ ਕੁਝ ਮੀਟ, ਸ਼ਰਾਬ, ਤੰਬਾਕੂ, ਸਾਰੇ ਕਾਸੇ ਤੇ ਜਿਹੜੀ ਪੂਰਨ ਪਾਬੰਦੀ ਉਹ ਲਾਈ ਆ, ਕਿਉਂਕਿ ਸਾਡੇ ਗੁਰੂ ਸਾਹਿਬਾਨ ਦੇ ਇਹ ਬਹੁਤ ਵੱਡੇ ਸਥਾਨ ਨੇਗੇ। ਸਾਡੇ 300 ਸਾਲ ਪਹਿਲਾਂ, 350 ਸਾਲ ਪਹਿਲਾਂ ਜਦੋਂ ਪੰਡਿਤ ਕਿਰਪਾ ਰਾਮ ਜੀ ਜੰਮੂ ਕਸ਼ਮੀਰ ਦੀ ਧਰਤੀ ਤੋਂ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ, ਆ ਕੇ ਗੁਰੂ ਸਾਹਿਬਾਨ ਅੱਗੇ ਫਰਿਆਦ ਕਰਦੇ ਨੇ ਕਿ ਮੇਰਾ ਧਰਮ ਸੰਕਟ 'ਚ ਆ, ਮੈਨੂੰ ਔਰੰਗਜ਼ੇਬ ਜਿਹੜਾ ਸਾਨੂੰ ਮੁਸਲਮਾਨ ਬਣਾ ਰਿਹਾ ਜਾਂ ਸਾਡਾ ਧਰਮ ਪਰਿਵਰਤਨ ਕਰ ਰਿਹਾ, ਉਹਦੇ ਲਈ ਸਾਡੀ ਸਹਾਇਤਾ ਕੀਤੀ ਜਾਵੇ। ਤਾਂ ਗੁਰੂ ਸਾਹਿਬਾਨ ਤੁਰੰਤ ਨਾਲ ਚੱਲ ਕੇ ਦਿੱਲੀ ਦੇ ਅੰਦਰ ਜਾ ਕੇ ਉਹਨਾਂ ਨੇ ਆਪਣਾ ਸੀਸ ਭੇਟ ਕੀਤਾ, ਉਹਨਾਂ ਨੂੰ ਉੱਥੇ ਜਿਹੜਾ ਉਹਨਾਂ ਨੂੰ ਕੁਰਬਾਨੀ ਦਿੱਤੀ ਉਹਨਾਂ ਨੇ, ਉਹਨਾਂ ਦਾ ਧੜ ਜਿਹੜਾ ਸੀਸ ਤੋਂ ਅਲੱਗ ਕੀਤਾ ਗਿਆ ਔਰ ਉਸ ਤੋਂ ਬਾਅਦ ਧੜ ਦਾ ਸੰਸਕਾਰ ਜਿਹੜਾ ਉਹ ਦਿੱਲੀ 'ਚ ਹੋਇਆ ਤੇ ਔਰ ਜਿਹੜਾ ਸੀਸ ਆ ਉਹਦਾ ਸੰਸਕਾਰ ਜਿਹੜਾ ਭਾਈ ਜੈਤਾ ਜੀ ਲੈ ਕੇ ਆਪਣਾ ਅਨੰਦਪੁਰ ਸਾਹਿਬ ਆਉਂਦੇ ਨੇ, ਉੱਥੇ ਹੋਇਆ। ਤਾਂ ਹੀ ਫਿਰ ਗੁਰੂ ਸਾਹਿਬਾਨ ਨੇ ਉਹਨਾਂ ਨੂੰ ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਦਿੱਤਾ। ਬਾਅਦ 'ਚ ਭਾਈ ਸਿੰਘ ਜਿਹੜਾ ਹੈਗਾ ਉਹ ਸਿੰਘ ਸਜ ਗਏ ਤੇ ਭਾਈ ਜੀਵਨ ਸਿੰਘ ਕਹਿਣ ਲੱਗਿਆ। ਇਹ ਹਿਸਟਰੀ ਆ ਸਾਡੀ, ਇਤਿਹਾਸ ਆ। ਜੇ ਅਸੀਂ ਬੱਚਿਆਂ ਨੂੰ ਨਾਲ ਜੋੜ ਕੇ ਰੱਖਾਂਗੇ ਤਾਂ ਮੈਂ ਸਮਝਦਾ ਸਾਡੇ ਬੱਚੇ ਗੁੰਮਰਾਹ ਨਹੀਂ ਹੋਣਗੇ। ਔਰ ਅਸੀਂ ਗੁਰੂ ਸਾਹਿਬਾਨ ਦੇ ਨਾਂ ਦੇ ਉੱਤੇ ਇੱਕ ਬੜੀ ਸ਼ਾਨਦਾਰ ਯੂਨੀਵਰਸਿਟੀ ਜਿਹੜੀ ਆ, ਵਰਲਡ ਲੈਵਲ ਦੀ ਯੂਨੀਵਰਸਿਟੀ, ਉਹ ਅਸੀਂ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਵੀ ਜਿਹੜੀ ਬਣਾਵਾਂਗੇ। ਇਸ ਤੋਂ ਬਿਨਾਂ ਇਹਨਾਂ ਤਿੰਨਾਂ ਸ਼ਹਿਰਾਂ 'ਚ ਈ ਰਿਕਸ਼ਾ ਤੇ ਜਿਹੜੀ ਬੱਸ ਸੇਵਾ ਗੀ, ਉੱਥੇ ਵੀ ਮੁਫਤ ਸਫ਼ਰ ਹੋਊਗਾ। ਜਿਹੜਾ ਵੀ ਕੋਈ ਵਿਅਕਤੀ ਕਹੂਗਾ ਕਿ ਮੈਂ ਫਲਾਣਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਨੇ, ਕੋਈ ਬਜ਼ੁਰਗ ਆ, ਤੁਰਿਆ ਨਹੀਂ ਜਾਂਦਾ, ਉਹਨਾਂ ਸਾਰਿਆਂ ਦੇ ਲਈ ਸਹੂਲਤ ਜਿਹੜੀ ਦਿੱਤੀ ਆ। ਸੋ ਇਸ ਤੋਂ ਬਿਨਾਂ ਸਮਾਗਮ ਜਿਹੜਾ ਸਾਲ ਭਰ ਚੱਲਦੇ ਰਹਿਣਗੇ। ਅੱਜ ਵੀ ਸਾਡੀ ਦਿੜਬੇ ਤੋਂ ਇੱਕ ਨੌਜਵਾਨ ਲਖਵੀਰ ਸਿੰਘ, ਲਖਵੀਰ ਸਿੰਘ ਛਾਜਲੀ ਸਕੂਲ ਆਫ ਐਮੀਨੈਂਸ ਦਾ ਨੌਜਵਾਨ ਮੁੰਡਾ ਜਿਹੜਾ ਪਲੱਸ 1 ਚ ਪੜ੍ਹਦਾ ਹੈਗਾ, ਅੱਜ ਉਹ ਪਵਿੱਤਰ ਉਸੇ ਵਿਧਾਨ ਸਭਾ 'ਚ, ਜਿੱਥੇ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਵਿਧਾਨ ਸਭਾ ਦਾ ਸੈਸ਼ਨ ਹੋਇਆ, ਉਸੇ ਵਿਧਾਨ ਸਭਾ ਦੇ ਵਿੱਚ ਅੱਜ ਵਿੱਤ ਮੰਤਰੀ ਦਾ ਰੋਲ ਨਿਭਾਇਆ ਉਹਨੇ, ਬਹੁਤ ਹੀ ਸ਼ਾਨਦਾਰ ਰੋਲ ਨਿਭਾਇਆ ਹੈਗਾ। ਸੋ ਅਸੀਂ ਆਪਣੀ ਯੰਗ ਜਨਰੇਸ਼ਨ ਨੂੰ ਸਿਖਾ ਰਹੇ ਹਾਂ ਕਿ ਭਾਈ ਆ ਮੁੰਡੇ ਨੂੰ ਸਿਖਾਵਾਂਗੇ ਤਾਂ ਅੱਗੇ ਵਧੂਗਾ, ਨੈਚੁਰਲੀ ਆ। ਅੱਗੇ ਸਿਖਾਉਂਦੇ ਨਹੀਂ ਸੀ, ਸਾਡਾ ਵੀ ਕੋਈ ਆਉਣ ਵਾਲੇ ਸਮੇਂ 'ਚ ਸਥਾਨ ਲਊਗਾ। ਸੋ ਸਾਨੂੰ ਮੈਂ ਸਮਝਦਾ ਇਸ ਤਰ੍ਹਾਂ ਦੇ ਜਿਹੜੇ ਸਿੱਖਿਆਵਾਂ ਨੇਗੀਆਂ ਉਹ ਵੀ ਸਾਂਝੀਆਂ ਕਰਨੀਆਂ ਚਾਹੀਦੀਆਂ ਨੇ, ਉਹ ਲੋਕਾਂ ਨੂੰ ਇਤਿਹਾਸ ਨਾਲ ਜੋੜ ਕੇ ਰੱਖਣਾ ਚਾਹੀਦਾ।
ਪੰਜਾਬ ਦੇ ਸਰਕਾਰ ਦੇ
ਦੇਖੋ, ਰਾਜਸਥਾਨ ਸਰਕਾਰ ਨੂੰ ਇਹਦੇ ਤੇ ਮੈਂ ਸਮਝਦਾ ਪੋਜ਼ਿਟਿਵਲੀ ਵਿਚਾਰ ਕਰਨਾ ਚਾਹੀਦਾ ਕਿ ਰਾਜਸਥਾਨ ਦੇ ਲੋਕਾਂ ਦੀ ਜੇ ਮੰਗ ਆ, ਜਿੱਥੇ ਕੋਈ ਪਵਿੱਤਰ ਸਥਾਨ ਆ, ਉਹ ਧਾਰਮਿਕ, ਹੁਣ ਆਪਾਂ ਵੀ ਆਪਣੇ ਪਿੰਡ 'ਚ ਹੀ ਲਾ ਲਈਏ, ਜਿੱਥੇ ਆਪਾਂ ਖੜੇ ਆ, ਕੜਿਆਲ ਦੀ ਗੱਲ ਕਰ ਲਈਏ, ਜੇ ਪਿੰਡ 'ਚ ਜਾਈਏ ਤਾਂ ਗੁਰਦੁਆਰਾ ਸਾਹਿਬ ਦੇ ਮੂਹਰ ਦੀ ਕੋਈ, ਜੇ ਕਿਸੇ ਨੇ ਸ਼ਰਾਬ ਵੀ ਪੀਤੀ ਹੋਵੇ ਤਾਂ ਵੀ ਉਹ ਪਰਾਂ ਦੀ ਲੰਘਦਾ ਗਾ। ਇਹਦਾ ਮਤਲਬ ਉਹਦੀ ਸ਼ਰਧਾ ਭਾਵਨਾ ਕੀ ਹੈਗੀ ਆ। ਸੋ ਸਾਨੂੰ ਸਾਰਿਆਂ ਨੂੰ ਆਪਣੀਆਂ ਧਾਰਮਿਕ ਸਥਾਨ ਜਿਹੜੇ ਵੀ ਕਿਸੇ ਵੀ ਧਰਮ ਦਾ ਗਾ, ਉਹਨੂੰ ਪਵਿੱਤਰ ਰੱਖਣਾ ਚਾਹੀਦਾ, ਉਹਨੂੰ ਸਾਫ਼ ਰੱਖਣਾ ਚਾਹੀਦਾ। ਉੱਥੇ ਆਪਣੀ ਲੱਖਾਂ ਲੋਕਾਂ ਦੀ ਆਸਥਾ ਗੀ, ਉਹਦੇ ਅੰਦਰ ਆਪਣਾ ਵਿਸ਼ਵਾਸ ਆ ਅਟੁੱਟ ਕਿ ਗੁਰੂ ਸਾਡੇ ਨਾਲ ਆਗਾ। ਸੋ ਜਿਹੜੀ ਵੀ ਤੁਸੀਂ ਮਨੋਕਾਮਨਾ ਮੰਨਦੇ ਹੋ, ਉਹ ਤੁਹਾਡੀ ਪੂਰੀ ਹੁੰਦੀ ਆ।
ਸਰ, ਵਿਧਾਨ ਸਭਾ ਲਗਾਈ ਗਈ ਹੈ ਪੰਜਾਬ ਤੋਂ ਬਾਹਰ ਪਹਿਲੀ ਵਾਰ ਔਰ ਲੰਬੇ ਸਮੇਂ ਤੋਂ ਬਾਅਦ।
ਹਾਂ, ਦੇਖੋ, ਮੈਂ ਸਮਝਦਾ ਅਸੀਂ ਵਿਧਾਨ ਸਭਾ 3 ਕਰੋੜ ਲੋਕਾਂ ਦੇ ਚੁਣੇ ਨੁਮਾਇੰਦਿਆਂ ਨੂੰ ਇਕੱਠੇ ਕਰਕੇ ਗੁਰੂ ਸਾਹਿਬਾਨ ਦੇ ਚਰਨਾਂ 'ਚ ਬਿਠਾਇਆ। ਰੰਗਰੇਟਾ ਗੁਰੂ ਕਾ ਬੇਟਾ ਭਾਈ ਜੀਵਨ ਸਿੰਘ ਜੀ ਦੀ ਯਾਦਗਾਰ 'ਚ ਬਣੇ ਐਡੀਟੋਰੀਅਮ ਦੇ ਅੰਦਰ, ਉਹਨਾਂ ਦੇ ਯਾਦਗਾਰ 'ਚ ਬਣੇ ਸਥਾਨ ਦੇ ਅੰਦਰ ਅਸੀਂ ਜਿਹੜੀ ਵਿਧਾਨ ਸਭਾ ਬਣਾਈ ਔਰ ਉੱਥੇ ਬਹੁਤ ਵੱਡਾ ਇਤਿਹਾਸ ਨਿਕਲ ਕੇ ਸਾਹਮਣੇ ਆਇਆ। ਉੱਥੇ ਜੋ ਡਿਸਕਸ਼ਨ ਹੋਈ ਆ, ਉਹ ਮੈਂ ਸਮਝਦਾ ਇਤਿਹਾਸ ਦਾ ਹਿੱਸਾ ਬਣ ਗਏ, ਸਾਡੇ ਸਰਕਾਰੀ ਰਿਕਾਰਡ ਦਾ ਹਿੱਸਾ ਬਣ ਗਏ। ਆਉਣ ਵਾਲੇ ਪੀੜ੍ਹੀਆਂ ਰਿਸਰਚ ਕਰਨਗੀਆਂ, ਪੜ੍ਹਨਗੀਆਂ ਵੀ ਕਿਉਂ ਗਏ ਸੀ। ਉਹ ਲੋਕ ਕਹਿਣਗੇ ਵੀ ਹਾਂ, ਉਦੋਂ 350 ਸਾਲ ਪੂਰੇ ਹੋਏ ਸੀਗੇ, ਕਿਉਂਕਿ ਦੁਨੀਆ ਤਾਂ ਚੱਲਦੀ ਰਹਿੰਦੀ ਆ। ਕੱਲ੍ਹ ਨੂੰ ਅਸੀਂ ਵੀ ਚਲੇ ਜਾਣਾ, ਸਾਡੇ ਤੋਂ ਵੱਡੇ ਚਲੇ ਗਏ। ਇਹ ਦੁਨੀਆ ਆਈ ਚਲਾਈ ਦਾ ਮੇਲਾ ਗਾ, ਕੋਈ ਪੈਦਾ ਹੋਇਆ ਗਾ, ਕੋਈ ਉੱਪਰ ਨੂੰ ਜਾ ਰਿਹਾ। ਸੋ ਇਤਿਹਾਸ ਨੂੰ ਜਿਹੜਾ ਹੈਗਾ ਸਾਂਭ ਕੇ ਰੱਖਣਾ, ਉਹ ਵੀ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਆ। ਉਹ ਜ਼ਿੰਮੇਵਾਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬੜੀ ਬਾਖੂਬੀ ਨਿਭਾ ਰਹੇ ਨੇ।
ਸਰ, ਪਿਛਲੇ ਸਮੇਂ 'ਚ ਵੀ ਬੜੀ
ਬੱਚੇ, 117 ਬੱਚੇ ਆਪਣੇ ਆਪਣੇ ਹਲਕਿਆਂ ਦੀ ਨੁਮਾਇੰਦਗੀ ਕਰਦੇ ਪਹੁੰਚੇ ਨੇਗੇ। ਸੋ ਇੱਕ ਬਹੁਤ ਵੱਡਾ ਤਜਰਬਾ ਲੈ ਕੇ ਆਉਣਗੇ ਉੱਥੋਂ, ਬਹੁਤ ਵੱਡਾ ਐਕਸਪੀਰੀਅੰਸ ਲੈ ਕੇ ਆਉਣਗੇ। ਉਹ ਆਪਣੇ ਨਾਲ ਦੇ ਬੱਚਿਆਂ ਦੇ ਨਾਲ ਸਾਂਝਾ ਕਰਨਗੇ ਕਿ ਉਸ ਵਿਧਾਨ ਸਭਾ 'ਚ ਮੈਂ ਆਹ ਰੋਲ ਅਦਾ ਕੀਤਾ, ਮੈਂ ਆਹ ਕੁਝ ਬੋਲਿਆ। ਤਾਂ ਜਦੋਂ ਆਦਾਨ ਪ੍ਰਦਾਨ ਹੋਊ ਵਿਚਾਰਾਂ ਦਾ, ਜਦੋਂ ਵਿਚਾਰਾਂ ਦਾ ਆਦਾਨ ਪ੍ਰਦਾਨ ਹੋਊਗਾ, ਤਾਂ ਸਾਡੇ ਜਿਹੜੇ ਹੋਰ ਬੱਚੇ ਨੇ ਉਹ ਵੀ ਆਕਰਸ਼ਿਤ ਹੋਣਗੇ, ਉਹ ਵੀ ਪੜ੍ਹਾਈ ਵੱਲ ਵਧਣਗੇ, ਕਿਉਂਕਿ ਅੱਜ 21ਵੀਂ ਸਦੀ ਦਾ ਜ਼ਮਾਨਾ ਗਾ। ਅੱਜ ਪੜ੍ਹਾਈ ਤੋਂ ਸਿਵਾਏ ਮੈਂ ਸਮਝਦਾ ਜੇਕਰ ਕੋਈ ਬੰਦਾ ਨਹੀਂ ਪੜ੍ਹਦਾ ਤਾਂ ਤਰੱਕੀ ਨਹੀਂ ਕਰ ਸਕਦਾ। ਜਿਹੜਾ ਬੰਦਾ ਪੜ੍ਹਦਾ ਗਾ, ਜਿਹੜਾ ਚੰਗੀ ਪੜ੍ਹਾਈ ਕਰਦਾ ਗਾ, ਉਹ ਉਨੀ ਤਰੱਕੀ ਕਰਦਾ ਗਾ। ਇਸ ਲਈ ਸਾਡਾ ਉਪਰਾਲਾ ਗਾ ਕਿ ਗੁਰੂ ਸਾਹਿਬਾਨ ਦੀ ਪਵਿੱਤਰ ਧਰਤੀ ਉੱਤੇ ਸੈਸ਼ਨ ਅੱਜ ਜਿੱਥੇ ਸਾਡਾ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦਾ ਹੋਇਆ ਗਾ, ਉੱਥੇ ਸਕੂਲਾਂ ਦੁਆਰਾ, ਟੀਚਰਾਂ ਦੁਆਰਾ ਚੁਣੇ ਹੋਏ ਬੱਚਿਆਂ ਦੇ ਮੁਕਾਬਲੇ ਵੀ ਜਿਹੜੇ ਅੱਜ, ਸੌਰੀ, ਸੈਸ਼ਨ ਆ, ਉਹ ਉੱਥੇ ਹੋ ਰਿਹਾ। ਸੋ ਉਹ ਸੈਸ਼ਨ ਦੀ ਗੂੰਜ ਵੀ ਜਿਹੜੀ ਆ ਸਦੀਆਂ ਤੱਕ ਰਹੂਗੀ ਕਿ ਗੁਰੂ ਸਾਹਿਬਾਨ ਦਾ 350 ਸਾਲਾ ਬਲੀਦਾਨ ਦਿਵਸ ਸੀਗਾ, ਸ਼ਹੀਦੀ ਦਿਵਸ ਸੀਗਾ, ਉਸ ਸਮੇਂ ਬੱਚਿਆਂ ਦਾ ਸੈਸ਼ਨ ਵੀ ਜਿਹੜਾ ਵਿਧਾਨ ਸਭਾ ਦਾ, ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ ਸੀ।